ਨਮਸਕਾਰ, ਟੀਵੀ A H I news channel ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਉੱਘੇ ਸਮਾਜ ਸੇਵਕ ਅਤੇ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਕੇਡੀ ਸਿੰਘ ਪਠਾਨਕੋਟ ਵੱਲੋਂ ਨਾਗੀ ਕੰਪਲੈਕਸ ਸਾਹਮਣੇ ਗਾਂਧੀ ਗਰਾਊਂਡ ਧਾਰੀਵਾਲ ਵਿਖੇ ਧਾਰੀਵਾਲ ਦੀਆਂ ਅਹਿਮ ਸ਼ਖਸੀਅਤਾਂ ਨਾਲ ਪੰਜਾਬ ਅਤੇ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਮੁੱਦਿਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਡਾਕਟਰ ਕੇਡੀ ਸਿੰਘ ਵੱਲੋਂ ਲੋਕਾਂ ਨੂੰ ਜਾਗਰਤ ਕਰਦੇ ਹੋਏ ਸੁਝਾਅ ਦਿੱਤਾ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਗੁਰਦਾਸਪੁਰ ਲੋਕ ਹਲ ਲੋਕ ਸਭਾ ਹਲਕੇ ਦੇ ਲੋਕਲ ਉਮੀਦਵਾਰ ਨੂੰ ਹੀ ਆਪਣੀ ਵੋਟ ਪਾਈ ਜਾਵੇ, ਤਾਂ ਜੋ ਗੁਰਦਾਸਪੁਰ ਦੇ ਮੱਥੇ ਲੱਗੇ ਬੈਕਵਰਡ ਇਲਾਕੇ ਦਾ ਧੱਬਾ ਹਟਾਇਆ ਜਾ ਸਕੇ। ਉਹਨਾਂ ਨੇ ਕਿਹਾ ਕਿ ਰਾਜਨੀਤਿਕ ਪਾਰਟੀਆਂ ਬੰਬੇ ਜਾਂ ਫਿਰੋਜ਼ਪੁਰ ਤੋਂ ਲਿਆ ਕੇ ਉਮੀਦਵਾਰ ਖੜੇ ਕਰ ਦਿੰਦੇ ਹਨ, ਜ਼ਿਲ੍ਹਾ ਗੁਰਦਾਸਪੁਰ ਦੀਆਂ ਸਮੱਸਿਆਵਾਂ ਤੋਂ ਜੋ ਕਿ ਬਿਲਕੁਲ ਅਣਜਾਣ ਹੁੰਦੇ ਹਨ, ਜਿਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਵਿਕਾਸ ਪੱਖੋਂ ਪਛੜ ਗਿਆ ਹੈ। ਇਸ ਮੌਕੇ ਵਾਇਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ, ਵਾਤਾਵਰਨ ਪ੍ਰੇਮੀ ਤੇ ਉੱਘੇ ਡਾਕਟਰ ਜੀ ਐਸ ਕਾਹਲੋਂ, ਮੁਖਵੰਤ ਸਿੰਘ ਨਾਗੀ, ਦਲਜੀਤ ਸਿੰਘ ਛੋਟੇਪੁਰ ਤੇ ਹੋਰ ਸ਼ਖਸੀਅਤਾਂ ਹਾਜ਼ਰ ਸਨ। ਡਾਕਟਰ ਕੇਡੀ ਸਿੰਘ ਨੇ ਸੁਝਾਅ ਦਿੱਤਾ ਤੇ ਉਹਦੀ ਪ੍ਰੋੜਤਾ ਕਰਦੇ ਹੋਏ ਇਹਨਾਂ ਮੁਹਿੰਮ ਨੂੰ ਘਰ ਘਰ ਪਹੁੰਚਾ ਕੇ ਲੋਕਾਂ ਨੂੰ ਲੋਕਲ ਐਮਪੀ ਬਣਾਉਣ ਲਈ ਪ੍ਰੇਰਿਤ ਕੀਤਾ ਜਾਵੇਗਾ। ਇਸ ਮੌਕੇ ਗੁਰਵਿੰਦਰ ਸਿੰਘ ਨਾਗੀ, ਰਜਿੰਦਰ ਮਹਿੰਗੀ, ਮੈਨੂਅਲ ਮਸੀਹ ਕੰਗ, ਹਰਭਜਨ ਸਿੰਘ ਰਣੀਆਂ, ਗਗਨਦੀਪ ਨਾਗੀ, ਗੁਰਮੇਜ ਸਿੰਘ ਸੋਹਲ, ਦਪਿੰਦਰ ਨਾਗੀ, ਪਰਮਜੀਤ ਸਿੰਘ, ਗੁਰਨਾਮ ਸਿੰਘ ਨਾਗੀ, ਕਰਤਾਰ ਚੰਦ ਪੀਟਰ ਮੱਟੂ ਤੋਂ ਇਲਾਵਾ ਹੋਰ ਸਾਰੀਆਂ ਸ਼ਖਸੀਅਤਾਂ ਹਾਜ਼ਰ ਸਨ। ਧਾਰੀਵਾਲ ਤੋਂ ਪੱਤਰਕਾਰ ਅਰਨ ਕੁਮਾਰ ਦੀ ਖਾਸ ਰਿਪੋਰਟ।
ਨਹੀਂ, ਧਾਰੀਵਾਲ ਆਏ ਆ, ਸਾਰੇ ਆਪਣੇ ਆਪਣੇ ਪਰਿਵਾਰ 'ਚ ਬੈਠੇ ਆ। ਨਾਗੀ ਸਾਹਿਬ ਨੇ ਸਾਡੇ, ਬਾਕੀ ਛੋਟੇ ਨਾਗੀ ਸਾਹਿਬ ਨੇ ਸਾਰੇ। ਮੈਂ ਇਹਨਾਂ ਕੋਲ ਆਇਆ ਅੱਜ ਧਾਰੀਵਾਲ। ਮੈਨੂੰ ਮੇਰਾ ਦੋਸਤ ਆਪਣਾ ਜਿੰਮੀ ਨਾਗੀ ਅੱਜ ਇਹਨਾਂ ਨੇ ਇਨਵਾਈਟ ਕੀਤਾ ਹੈ ਔਰ ਅ, ਸਾਰੇ ਬੈਠ ਕੇ ਬੜੇ ਇੱਕ ਖੁਸ਼ਨੁਮਾ ਮਾਹੌਲ ਦੇ ਵਿੱਚ ਗੱਲਬਾਤ ਹੋ ਰਹੀ ਹੈ ਔਰ ਗੱਲਾਂ ਕਰਦੇ ਕਰਦੇ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਵੀ ਧਾਰੀਵਾਲ ਦੀ ਜਿਹੜੀ ਤਰੱਕੀ ਹੈ, ਉਹ ਕਿਸ ਗੱਲੋਂ ਰੁਕ ਗਈ ਸਡਨਲੀ। ਹਾਂਜੀ, ਤੇ ਉਹ ਡਿਸਕਸ਼ਨ ਕਰਦੇ ਕਰਦੇ ਦਿਮਾਗ 'ਚ ਆਈ ਗੱਲ ਕਿ ਵੀ ਐਡੀ ਵੱਡੀ ਇੱਕ ਲੈਂਡਮਾਰਕ ਮਿਲ ਹੈ ਧਾਰੀਵਾਲ ਦੇ ਕੋਈ ਐਡਾ ਵੱਡਾ, ਮੈਂ ਕਹਿੰਦਾ ਪੁਰਾਣਾ ਸਵਾ ਸੌ ਸਾਲ ਪੁਰਾਣਾ ਇੱਕ ਐਡਾ ਵੱਡਾ ਐਸੈਟ ਹੈ, ਉਹਦੀ ਵੀ ਕਿੰਨੇ ਕਿਵੇਂ ਅਣਦੇਖੀ ਹੋਈ ਹੈ। ਔਰ ਹਮੇਸ਼ਾ ਹੀ ਜਿਹੜੇ ਵੀ ਲੀਡਰ ਆਏ, ਉਹ ਸਿਰਫ ਐਵੇਂ ਥਾਪੜਾ ਦੇ ਕੇ ਚਲੇ ਗਏ ਨੇ, ਮਿਲ ਨੂੰ ਗੱਲ ਹੀ ਕੋਈ ਨਹੀਂ, ਲੇਕਿਨ ਕਿਸੇ ਨੇ ਕੀਤਾ ਕੁਝ ਨਹੀਂ। ਇੱਕ ਛੋਟੀ ਜੀ ਗੱਲ ਹੈ, ਮੈਂ ਕਹਿੰਦਾ ਇੱਕ ਬੜੀ ਮਾਮੂਲੀ ਜੀ ਗੱਲ ਹੈ ਕਿ ਇਸ ਮਿਲ ਦੇ ਜੋ ਇਨਫਰਾਸਟ੍ਰਕਚਰ ਹੈ, ਕੁਝ ਮਾੜਾ ਮੋਟਾ ਠੀਕ ਕਰਨ ਦੀ ਗੱਲ ਹੈ ਔਰ ਪੂਰੀ ਕੰਟਰੀ ਦੀ ਆਰਮੀ ਦੀਆਂ ਅਗਰ ਡਰੈਸ, ਆਰਮੀ ਦੀਆਂ ਇੱਥੇ ਵਰਦੀਆਂ ਬਣਾਉਣ ਲੱਗ ਪਓ ਨਾ, ਤੇ ਉਹੀ ਨਹੀਂ ਕੰਮ ਮੁੱਕ ਸਕਦਾ। ਔਰ ਔਰ ਕਿਸੇ ਏਰੀਏ ਦੀ ਇਕਨੋਮਿਕ ਡਿਵੈਲਪਮੈਂਟ ਤਾਂ ਹੁੰਦੀ ਹੈ ਕਿ ਬਾਹਰੋਂ ਕੋਈ ਪੈਸਾ ਉਸ ਏਰੀਏ 'ਚ ਆਏ। ਇੱਕ ਇਕਨੋਮਿਕਸ ਦਾ ਇੱਕ ਬੇਸਿਕ ਅਸੂਲ ਹੈ ਕਿ ਜਦੋਂ ਕੋਈ ਪੈਸਾ ਕਿਸੇ ਏਰੀਏ 'ਚ ਆਏਗਾ, ਉਹ ਆਪਸ 'ਚ ਵੰਡਿਆ ਜਾਏਗਾ। ਉਹ ਮੈਂ ਤੁਹਾਨੂੰ ਥੋੜਾ ਜਿਹਾ ਟਾਈਮ ਲਵਾਂਗਾ ਸਮਝਾਉਣਾ ਕਿਉਂ ਕਿ ਅੱਜ ਇੱਥੇ ਨੇਗੀ ਸਾਹਿਬ ਦਾ, ਜੋ ਇੱਥੇ ਨਾਗੀ ਸਾਹਿਬ ਬੈਠੇ ਨੇ, ਨਾਗੀ ਸਾਹਿਬ ਦਾ ਬਿਜ਼ਨਸ ਚਾਰ ਗੁਣਾ ਹੋ ਜਾਏ, ਤੇ ਨਾਗੀ ਸਾਹਿਬ ਨੇ ਕਹਿਣਾ ਨਾਲ ਦਾ ਜਿਹੜਾ ਕਿੱਲਾ ਨਾ ਵਾਲਾ, ਜਿਹੜਾ ਭਾਵੇਂ ਦਸ ਲੱਖ ਸੀ, ਉਹ ਬੰਦੇ ਨੇ ਕਹਿਣਾ ਨਹੀਂ, ਹੁਣ ਮੈਂ ਚਾਲੀ ਲੈਣਾ, ਇਹਨਾਂ ਨੂੰ ਚਾਲੀ ਵੀ ਚੁੱਕ ਯਾਰ, ਜੋ ਕੁਝ ਇਹਨਾਂ ਨੇ ਕਮਾਇਆ ਉਹਨੂੰ ਚਾਲੀ ਦੇ ਦਿੱਤਾ। ਤੋ ਇਸ ਵਾਸਤੇ ਜਦੋਂ ਕਿਸੇ ਏਰੀਏ ਵਿੱਚ ਕੋਈ ਪੈਸਾ ਆਂਦਾ ਹੈ ਬਾਹਰੋਂ, ਤੇ ਉਹਦੀ ਡਿਵੈਲਪਮੈਂਟ ਸਾਰਿਆਂ 'ਚ ਹੀ ਵੰਡੀ ਜਾਂਦਾ ਪੈਸਾ ਉਹ। ਇਸ ਵਿੱਚ ਡਿਵੈਲਪਮੈਂਟ ਓਵਰਆਲ ਹੀ ਹੁੰਦੀ ਹੈ। ਲੇਕਿਨ ਅਫਸੋਸ ਕੀ ਰਿਹਾ ਕਿ ਜਿਨ੍ਹਾਂ ਨੇ ਇਸ ਮਿਲ ਦੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਸੈਂਟਰ ਗਵਰਨਮੈਂਟ ਦੀ, ਸਾਡੇ ਸਨੀ ਦਿਓਲ ਹੋਣੀ ਹੋਣ, ਚਾਹੇ ਸਾਡੇ ਇਸ ਤੋਂ ਪਹਿਲਾਂ ਰਹੇ ਜਾਖੜ ਸਾਹਿਬ ਜਾਂ ਪਹਿਲਾਂ ਖੰਨਾ ਸਾਹਿਬ ਨੇ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੋਈ ਇਸ ਚੀਜ਼ ਨੂੰ ਪਿਛਲੇ ਪੰਜ ਸੱਤ ਸਾਲ ਤੋਂ ਤਾਂ ਬਿਲਕੁਲ ਜਿਹਨੂੰ ਕਹਿੰਦੇ ਨਾ ਵੀ ਖਤਮ ਹੀ ਹੋ ਗਿਆ ਕੰਮ। ਤੇ ਮੈਂ ਸਿਰਫ ਇੱਕ ਕੰਪੇਨ ਸ਼ੁਰੂ ਕੀਤੀ ਸੀ, ਇੱਕ ਮੁਹਿੰਮ ਸ਼ੁਰੂ ਕੀਤੀ ਸੀ ਥੋੜ੍ਹੀ ਦੇਰ ਪਹਿਲਾਂ, ਪਠਾਨਕੋਟ ਤੋਂ ਵੀ, ਬਟਾਲੇ ਵੀ ਮੈਂ ਗਿਆ, ਸਭ ਜਗ੍ਹਾ ਘੁੰਮਦਾ ਰਹਿਣਾ। ਮੈਂ ਇੱਕ ਐਜੂਕੇਟ ਕਰਦਾ ਪਿਆ ਆਪਣੇ ਸਾਰੇ ਦੋਸਤਾਂ ਨੂੰ। ਵੈਸੇ ਸਾਰੇ ਚੰਗੇ ਐਜੂਕੇਟਡ ਨੇ, ਐਸੇ ਨਹੀਂ, ਸੂਝਵਾਨ ਨੇ, ਗੁੜੇ ਹੋਏ ਨੇ, ਪੜ੍ਹੇ ਲਿਖੇ ਨੇ ਸਭ ਨੇ। ਲੇਕਿਨ ਇੱਕ ਸਾਡੇ ਕੋਲ ਗਲਤੀ ਹੋਈ ਹੈ ਕਿ ਜਦੋਂ ਵੀ ਇਲੈਕਸ਼ਨ ਦੇ ਵਿੱਚ ਕੋਈ ਬਾਹਰੋਂ ਬੰਦੇ ਨੂੰ ਅਸੀਂ ਬੁਲਾਉਂਦੇ ਨਾ, ਅਸੀਂ ਸੋਚਦੇ ਲੈ ਬਈ ਬੜਾ ਕੋਈ ਗਲੈਮਰਸ ਬੰਦਾ ਆ ਗਿਆ, ਪਾ ਦਿਓ ਵੋਟਾਂ ਪਾ ਦਿਓ, ਤੇ ਸਾਡੇ ਮੱਥੇ ਤੇ ਨਾ ਬੈਕਵਰਡ ਲਿਖ ਕੇ ਚੱਲ ਜਾਂਦਾ ਉਹ। ਜਦੋਂ ਵੀ ਗੁਰਦਾਸਪੁਰ ਵਾਸਤੇ, ਡਾਕਟਰ ਸਾਹਿਬ ਤੁਸੀਂ ਬੈਠੇ ਹੋ, ਨਾਗੀ ਸਾਹਿਬ ਦੇਖਣਾ, ਅਸੀਂ ਕੋਈ ਚਿੱਠੀ ਪਾਣੀ ਹੈ ਨਾ ਕਿ ਜੀ ਸਾਨੂੰ ਸੀਐਮ ਕੋਲੋਂ ਮੰਗਣੀ ਜਾਂ ਪੀਐਮ ਕੋਲੋਂ ਕੋਈ ਚੀਜ਼ ਮੰਗਣੀ, ਪਹਿਲੀ ਲਾਈਨ ਹੁੰਦੀ ਹੈ Gurdaspur is a backward district, ਕਿ ਅਸੀਂ ਬੈਕਵਰਡ ਲੋਕ ਹਾਂ। ਉਹ ਜਿਹੜਾ ਸਾਡੇ ਮੱਥੇ ਤੇ ਸਾਡੇ ਮਾਈਂਡ ਤੇ ਲਿਖਿਆ ਗਿਆ ਨਾ ਬੈਕਵਰਡ, ਉਸ ਚੀਜ਼ ਨੇ ਨਾ ਜਿਹੜੇ ਬਾਹਰੋਂ ਸੈਲੀਬ੍ਰਿਟੀ ਆ ਕੇ ਸਾਡੇ ਕੋਲ ਵੋਟ ਪਵਾਏ ਆ। ਕਿਰਪਾ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਇਸ ਇਲਾਕੇ ਚੋਂ ਸ਼ਿਵ ਕੁਮਾਰ ਬਟਾਲਵੀ ਵੀ ਪੈਦਾ ਹੋਇਆ, ਸਾਡੇ ਇਸ ਇਲਾਕੇ ਚੋਂ ਜਨਰਲ ਤੁਹਾਡੇ ਏਅਰ ਮਾਰਸ਼ਲ ਅਰਜੁਨ ਸਿੰਘ ਵੀ ਪੈਦਾ ਹੋਏ, ਬੜੇ ਬੜੇ ਜਨਰਲ ਪੈਦਾ ਹੋਏ, ਕਿੰਨੇ ਕਿੰਨੇ ਸਪੋਰਟਸਮੈਨ ਪੈਦਾ ਹੋਏ, ਨਾਂ ਲਿਖਾਂਗੇ ਬੜਾ ਲੰਬਾ ਚੌੜਾ, ਤੇ ਇੱਕ ਅਸੀਂ ਐਮਪੀ ਨਹੀਂ ਪੈਦਾ ਕਰ ਸਕੇ ਵਧੀਆ। ਦੇਖੋ ਨਾ, ਇਸ ਵਾਸਤੇ ਅਸੀਂ ਪਿੱਛੇ ਰਹਿ ਗਏ। ਤੋ ਇਸ ਵਾਸਤੇ ਮੈਂ ਇੱਥੇ ਮੇਰੇ ਆ ਜਾਣ ਦਾ ਪਰਪਸ ਇਹ ਸੀ, ਮੈਂ ਸਾਰੀ ਸੰਗਤਾਂ ਨੂੰ, ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਾਂ ਹੱਥ ਜੋੜ ਕੇ, ਨਾਗੀ ਸਾਹਿਬ ਤੁਹਾਡੀ ਇਜਾਜ਼ਤ ਹੋਵੇ ਤੇ ਤੁਹਾਡੇ ਧਾਰੀਵਾਲ ਵਾਲਿਆਂ ਨੂੰ ਹੀ, ਕਿ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਐਤਕੀ ਨਾ ਕੋਈ ਲੋਕਲ ਬੰਦਾ ਹੋਏਗਾ ਨਾ ਐਮਪੀ ਦਾ, ਜਿਹੜੀ ਪਾਰਟੀ ਦੇਗੀ ਉਹਨੂੰ ਵੋਟ ਪਾਇਓ, ਜਿਹਨੂੰ ਮਰਜ਼ੀ ਪਾਇਓ, ਪਰ ਪਾਇਓ ਲੋਕਲ ਨੂੰ। ਹੁਣ ਗੱਲਾਂ 'ਚ ਨਾ ਆਇਓ, ਨਹੀਂ ਤੇ ਸਾਡੇ ਜਿਹੜੇ ਮੱਥੇ ਤੇ ਬੈਕਵਰਡ ਲਿਖਿਆ ਨਾ, ਅਸੀਂ ਕਦੀ ਮਿਟਾ ਨਹੀਂ ਪਾਵਾਂਗੇ। ਬਸ ਇੰਨੀਆਂ ਗੱਲਾਂ ਕਰਨਾ ਚਾਹੁੰਦਾ ਮੈਂ। ਕਿਰਪਾ ਕਰਕੇ ਮੇਰੀ ਇਸ ਗੱਲ ਨੂੰ, ਇਸ ਵੀਡੀਓ ਨੂੰ ਵੀ ਜਰਾ ਸ਼ੇਅਰ ਕਰਨਾ, ਲੋਕਾਂ 'ਚ ਬਹਿ ਕੇ ਡਿਸਕਸ ਕਰਨਾ। ਸ਼ਾਇਦ ਮੈਂ ਗਲਤ ਹੋਵਾਂ, ਕੋਈ ਬੰਦਾ ਅੱਛੀ ਸਲਾਹ ਦੇ ਸਕਦਾ ਹੈ, ਲੇਕਿਨ ਫਿਰ ਵੀ ਅਗਰ ਕੋਈ ਹੋਏਗਾ ਫੀਡਬੈਕ ਤੇ ਮੈਨੂੰ ਵੀ ਦੱਸਣਾ ਜਿੱਥੇ ਅਸੀਂ ਗਲਤ ਹੋਵਾਂਗੇ। ਪਰ ਜੇ ਆਪਾਂ ਤਰੱਕੀ ਚਾਹੁੰਦੇ ਹਾਂ ਆਪਣੇ ਇਸ ਪੂਰੇ ਰੀਜਨ ਦੀ, ਤੇ ਫਿਰ ਸਾਨੂੰ ਬੰਦਾ ਕੋਈ ਲੋਕਲ ਚਾਹੀਦਾ ਹੈ। ਇਸ ਤੋਂ ਜ਼ਿਆਦਾ ਮੈਂ ਬਸ ਇੰਨਾ ਹੀ ਧੰਨਵਾਦ ਕਰਾਂਗਾ ਸਾਰੇ ਨਾਗੀ ਪਰਿਵਾਰ ਦਾ, ਸਾਰੇ ਆਏ ਸੱਜਣਾਂ ਦਾ, ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਮੈਂ ਸਾਰਿਆਂ ਨੂੰ ਕ੍ਰਿਸਮਸ ਦੀਆਂ ਔਰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਮੈਂ ਡਾਕਟਰ ਕੇਡੀ ਸਿੰਘ ਦਾ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਆਏ ਨੇ ਔਰ ਡਾਕਟਰ ਕੇਡੀ ਪਠਾਨਕੋਟ ਦੇ ਔਰ ਇਲਾਕਾ ਅ, ਗੁਰਦਾਸਪੁਰ ਦੇ ਨੇੜੇ ਤੇੜੇ ਦੀ ਸਟੇਟ ਜੇ ਐਂਡ ਕੇ, ਹਿਮਾਚਲ ਦੇ ਬੜੇ ਮਸ਼ਹੂਰ ਆਈ ਸਰਜਨ ਨੇ। ਇਹਨਾਂ ਨੇ ਬਹੁਤ ਸੇਵਾ ਕੀਤੀ ਜੀ ਅੱਖਾਂ ਦੀ ਰੋਸ਼ਨੀ ਵਾਸਤੇ, ਅੱਖਾਂ ਵਾਸਤੇ ਸਾਰਿਆਂ ਦੀ।
ਤੇ ਹੁਣ ਉਹ ਅਪੀਲ ਕਰ ਰਹੇ ਨੇ। ਖਾਸ ਕਰਕੇ ਉਹਨਾਂ ਦੀ ਜਿਹੜੀ ਅੱਛੀ ਗੱਲ ਹੈ ਕਿ ਉਹ ਲੋਕਾਂ ਨੂੰ ਅਪੀਲ ਕਰਨ ਵਾਸਤੇ ਆਇਆ ਕਿ ਪਿਛਲੇ ਪੱਚੀ ਸਾਲਾਂ ਤੋਂ ਅਸੀਂ ਜਿਹੜਾ ਐਮਪੀ ਹੈ, ਜਿਹਦੀ ਇੱਕ ਬੜੀ ਵੱਡੀ ਪਾਵਰ ਹੁੰਦੀ ਹੈ, ਜਿਹਨੇ ਸਾਡੇ ਏਰੀਏ ਨੂੰ ਰਿਪਰੈਜ਼ੈਂਟ ਕਰਨਾ ਜਾ ਕੇ ਦਿੱਲੀ ਦੇ ਵਿੱਚ, ਉਹ ਬਾਹਰ ਦੇ ਬੰਦੇ ਆਏ, ਲੋਕਲ ਬੰਦਾ ਨਹੀਂ ਦੇ ਸਕੇ। ਸੋ ਉਹ ਲੋਕਾਂ ਨੂੰ ਅਪੀਲ ਕਰਨ ਵਾਸਤੇ ਆਇਆ ਕਿ ਇਸ ਵਾਰੀ ਜਿਹੜਾ ਹੈਗਾ ਕੋਈ ਵੀ ਜਿਹੜਾ ਤੁਸੀਂ ਚੁਣਨਾ, ਉਹ ਇੱਥੋਂ ਡਿਸਟ੍ਰਿਕਟ ਗੁਰਦਾਸਪੁਰ ਦਾ ਹੋਣਾ ਚਾਹੀਦਾ, ਪਠਾਨਕੋਟ ਦਾ ਹੋਣਾ ਚਾਹੀਦਾ, ਲੋਕਲ ਬੰਦਾ ਹੋਣਾ ਚਾਹੀਦਾ ਹੈਗਾ। ਸੋ ਇਹਨਾਂ ਦੀ ਗੱਲ ਬਹੁਤ ਚੰਗੀ ਲੱਗੀ ਹੈਗੀ। ਮੈਂ ਇਹਨਾਂ ਦੀ ਪ੍ਰੋੜਤਾ ਵੀ ਕਰਦਾ ਔਰ ਧੰਨਵਾਦ ਵੀ ਕਰਦਾ ਕਿ ਸਾਡੇ ਸ਼ਹਿਰ ਦੇ ਵਿੱਚ ਆਏ ਨੇ, ਲੋਕਾਂ ਨੂੰ ਮਿਲ ਰਹੇ ਨੇ ਔਰ ਲੋਕਾਂ ਨੂੰ ਜਾਗਰਤ ਕਰ ਰਹੇ ਆ। ਧੰਨਵਾਦ।
ਮੈਂ ਡਾਕਟਰ ਜੀ ਐਸ ਕਾਹਲੋਂ, ਕਾਹਲੋਂ ਹਸਪੀਟਲ ਧਾਰੀਵਾਲ। ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਉੱਘੇ ਸਰਜਨ ਡਾਕਟਰ ਕੇਡੀ ਸਿੰਘ ਜਿਹੜੇ ਅੱਜ ਉਚੇਚੇ ਤੌਰ ਤੇ ਧਾਰੀਵਾਲ ਆਏ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਆਪਾਂ ਦਿਲੋਂ ਸਵਾਗਤ ਕਰਦੇ ਹਾਂ। ਉਹਨਾਂ ਨੇ ਜਿਹੜੀ ਮੁਹਿੰਮ ਛੇੜੀ ਆ, ਜਿਸ ਤਰ੍ਹਾਂ ਕਿ ਐਮਪੀ ਦੀਆਂ ਇਲੈਕਸ਼ਨਾਂ ਵਿੱਚ ਬਾਹਰੋਂ ਉਮੀਦਵਾਰ ਆਮ ਰਵਾਇਤੀ ਪਾਰਟੀਆਂ ਉਤਾਰ ਦਿੰਦੀਆਂ ਨੇ, ਉਹ ਸੈਲੀਬ੍ਰਿਟੀ ਬਣ ਕੇ ਆਉਂਦੇ ਨੇ ਤੇ ਆ ਕੇ ਚਲੇ ਜਾਂਦੇ ਨੇ ਤੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ। ਸੋ ਅੱਜ ਜਿਹੜੀ ਡਾਕਟਰ ਕੇਡੀ ਸਾਹਿਬ ਹੁਣਾਂ ਨੇ ਜਿਹੜੀ ਗੱਲ ਕੀਤੀ ਆ, ਆਪਾਂ ਇਹਦੇ ਨਾਲ ਸੌ ਪਰਸੈਂਟ ਸਹਿਮਤ ਆ ਕਿ ਜਦੋਂ ਵੀ ਐਮਪੀ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਉਮੀਦਵਾਰ ਚੁਣਨਾ ਤੇ ਲੋਕਲ ਉਮੀਦਵਾਰ ਨੂੰ ਪਹਿਲ ਦਿੱਤੀ ਜਾਵੇ ਤਾਂ ਕਿ ਉਹ ਲੋਕਲ ਸਮੱਸਿਆਵਾਂ ਤੋਂ ਜਾਣੂ ਹੋਵੇ। ਸੋ ਇਸ ਕਰਕੇ ਆਪਾਂ ਇਹਦੇ ਨਾਲ ਸੌ ਸੌ ਪਰਸੈਂਟ ਸਹਿਮਤ ਹੈ। ਸੋ ਇਸ ਉਹਨਾਂ ਦੇ ਕੇਡੀ ਸਿੰਘ ਹੁਣਾਂ ਦੇ ਜਿਹੜੇ ਬਿਆਨ ਦੀ ਪ੍ਰੋੜਤਾ ਕਰਦੇ ਆ ਤੇ ਆਪਾਂ ਇਹਦੇ ਨਾਲ ਬਿਲਕੁਲ ਸਹਿਮਤ ਹਾਂ। ਮੈਂ ਆਪਣੇ ਵੱਲੋਂ ਵੀ ਅਪੀਲ ਕਰਦਾ ਕਿ ਜੋ ਉਹਨਾਂ ਨੇ ਸਟੇਟਮੈਂਟ ਅੱਜ ਦਿੱਤੀ ਆ, ਇਹ ਬਹੁਤ ਵਧੀਆ ਵਾ। ਸੋ ਇਸ ਕਰਕੇ ਆਮ ਜਨਤਾ ਨੂੰ ਮੈਂ ਆਪਣੇ ਵੱਲੋਂ ਅਪੀਲ ਕਰਦਾ ਕਿ ਤੁਸੀਂ ਲੋਕਲ ਉਮੀਦਵਾਰ ਦੀ ਹਮਾਇਤ ਕਰਨੀ ਆ ਤਾਂ ਕਿ ਇੱਥੋਂ ਦੀਆਂ ਜੋ ਸਮੱਸਿਆਵਾਂ ਨੇ, ਜਿਸ ਤਰ੍ਹਾਂ ਮਿਲ ਦੀਆਂ ਨੇ ਜਾਂ ਹੋਰ ਸਮੱਸਿਆਵਾਂ ਨੇ ਲੋਕਲ, ਤਾਂ ਕਿ ਉਹਨਾਂ ਨੂੰ ਸਹੀ ਤਰ੍ਹਾਂ ਅ, ਲਾਗੂ ਕਰਾਇਆ ਜਾ ਸਕੇ ਤੇ ਗੁਰਦਾਸਪੁਰ ਜ਼ਿਲ੍ਹਾ ਤਰੱਕੀਆਂ ਕਰੇ। ਧੰਨਵਾਦ।